ਇਹ ਨਾ ਜੀ ਜਿਹੜਾ ਕਾਸੋ ਆਪਰੇਸ਼ਨ ਹੈ, ਜਿਵੇਂ ਪਹਿਲਾਂ ਵੀ ਹਫਤੇ ਜਿਹੜਾ ਇੱਕ ਦੋ ਤਿੰਨ ਵਾਰੀ ਸਾਡਾ ਚੱਲਦਾ ਹੀ ਹੈ। ਇਹ ਸਮਰਾਲੇ ਦੇ ਮਾਛੀਵਾੜੇ ਸਾਡੇ ਜਿਹੜਾ ਮਾਨਯੋਗ ਸਾਡੇ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਚਲਾਇਆ ਜਾ ਰਿਹਾ ਹੈ। ਸਰਚ ਅਭਿਆਨ ਦੇ ਦੌਰਾਨ ਜਿਹੜੇ ਅਜੇ ਤੱਕ ਪੰਜ ਘਰ ਜਿਹੜੇ ਅਸੀਂ ਆ ਸਮਰਾਲੇ ਵਗੈਰਾ ਸਰਚ ਕੀਤੇ ਆ। ਇਹ ਤੋਂ ਬਿਨਾਂ ਜਿਹੜੇ ਹੌਟ ਸਪੌਟ ਨੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਜਿਵੇਂ ਅਸੀਂ ਬੜੀਆਂ ਜੀ ਖੜੇ ਆ, ਇਹ ਵੀ ਲੋਕਲ ਇਲਾਕੇ ਵਿੱਚੋਂ ਇਨਫੋਰਮੇਸ਼ਨ ਆ ਰਹੀ ਸੀ ਨਸ਼ਾ ਵਗੈਰਾ ਜਿਹੜੇ ਲੈਣ ਵਾਲੇ ਆ ਉਹ ਇੱਥੇ ਵੀ ਬੈਠਦੇ ਆ। ਇਹ ਹੌਟ ਸਪੌਟ ਵੀ ਚੈੱਕ ਕਰ ਰਹੇ ਆ। ਸਰਚ ਅਭਿਆਨ ਸਾਡਾ ਜਾਰੀ ਹੈ। ਜਿਹੜੀ ਵੀ ਆਊਟਕਮ ਜਿਹੜੀ ਆਊਗੀ, ਜਿਹੜੇ ਬੰਦੇ ਕਹਿੰਦੇ ਵੀ ਛੱਡਿਆ ਉਹਨਾਂ ਦਾ ਡੋਪ ਟੈਸਟ ਕਰਾ ਰਹੇ ਆ। ਉਹ ਤੋਂ ਬਾਅਦ ਜੇ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਸਰ, ਕੱਲਾ Samrala ਸ਼ਹਿਰ ਦੇ ਵਿੱਚ ਵਿੱਚ ਕੀਤਾ ਜੀ?
ਇਹ Samrala ਸ਼ਹਿਰ ਤੇ ਮਾਛੀਵਾੜਾ ਸ਼ਹਿਰ ਸਾਡਾ ਚੱਲ
ਸਰ, ਕੁਝ ਬਰਾਮਦ ਹੋਇਆ ਜੀ?
ਨਹੀਂ, ਹਜੇ ਸਾਡੇ ਚੱਲ ਰਹੀ ਹੈ। ਜਿਹੜੀ ਬਰਾਮਦਗੀ ਹੋਊਗੀ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਬਾਅਦ 'ਚ। ਇਹ ਨਾ ਜੀ ਜਿਹੜਾ ਕਾਸੋ ਆਪਰੇਸ਼ਨ ਹੈ, ਜਿਵੇਂ ਪਹਿਲਾਂ ਵੀ ਹਫਤੇ ਜਿਹੜਾ ਇੱਕ ਦੋ ਤਿੰਨ ਵਾਰੀ ਸਾਡਾ ਚੱਲਦਾ ਹੀ ਹੈ। ਇਹ ਸਮਰਾਲੇ ਦੇ ਮਾਛੀਵਾੜੇ ਸਾਡੇ ਜਿਹੜਾ ਮਾਨਯੋਗ ਸਾਡੇ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਚਲਾਇਆ ਜਾ ਰਿਹਾ ਹੈ। ਸਰਚ ਅਭਿਆਨ ਦੇ ਦੌਰਾਨ ਜਿਹੜੇ ਅਜੇ ਤੱਕ ਪੰਜ ਘਰ ਜਿਹੜੇ ਅਸੀਂ ਆ ਸਮਰਾਲੇ ਵਗੈਰਾ ਸਰਚ ਕੀਤੇ ਆ। ਇਹ ਤੋਂ ਬਿਨਾਂ ਜਿਹੜੇ ਹੌਟ ਸਪੌਟ ਨੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਜਿਵੇਂ ਅਸੀਂ ਬੜੀਆਂ ਜੀ ਖੜੇ ਆ, ਇਹ ਵੀ ਲੋਕਲ ਇਲਾਕੇ ਵਿੱਚੋਂ ਇਨਫੋਰਮੇਸ਼ਨ ਆ ਰਹੀ ਸੀ ਨਸ਼ਾ ਵਗੈਰਾ ਜਿਹੜੇ ਲੈਣ ਵਾਲੇ ਆ ਉਹ ਇੱਥੇ ਵੀ ਬੈਠਦੇ ਆ। ਇਹ ਹੌਟ ਸਪੌਟ ਵੀ ਚੈੱਕ ਕਰ ਰਹੇ ਆ। ਸਰਚ ਅਭਿਆਨ ਸਾਡਾ ਜਾਰੀ ਹੈ। ਜਿਹੜੀ ਵੀ ਆਊਟਕਮ ਜਿਹੜੀ ਆਊਗੀ, ਜਿਹੜੇ ਬੰਦੇ ਕਹਿੰਦੇ ਵੀ ਛੱਡਿਆ ਉਹਨਾਂ ਦਾ ਡੋਪ ਟੈਸਟ ਕਰਾ ਰਹੇ ਆ। ਉਹ ਤੋਂ ਬਾਅਦ ਜੇ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਸਰ, ਕੱਲਾ Samrala ਸ਼ਹਿਰ ਦੇ ਵਿੱਚ ਵਿੱਚ ਕੀਤਾ ਜੀ?
ਇਹ Samrala ਸ਼ਹਿਰ ਤੇ ਮਾਛੀਵਾੜਾ ਸ਼ਹਿਰ ਸਾਡਾ ਚੱਲ
ਸਰ, ਕੁਝ ਬਰਾਮਦ ਹੋਇਆ ਜੀ?
ਨਹੀਂ, ਹਜੇ ਸਾਡੇ ਚੱਲ ਰਹੀ ਹੈ। ਜਿਹੜੀ ਬਰਾਮਦਗੀ ਹੋਊਗੀ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਬਾਅਦ 'ਚ। ਇਹ ਨਾ ਜੀ ਜਿਹੜਾ ਕਾਸੋ ਆਪਰੇਸ਼ਨ ਹੈ, ਜਿਵੇਂ ਪਹਿਲਾਂ ਵੀ ਹਫਤੇ ਜਿਹੜਾ ਇੱਕ ਦੋ ਤਿੰਨ ਵਾਰੀ ਸਾਡਾ ਚੱਲਦਾ ਹੀ ਹੈ। ਇਹ ਸਮਰਾਲੇ ਦੇ ਮਾਛੀਵਾੜੇ ਸਾਡੇ ਜਿਹੜਾ ਮਾਨਯੋਗ ਸਾਡੇ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਚਲਾਇਆ ਜਾ ਰਿਹਾ ਹੈ। ਸਰਚ ਅਭਿਆਨ ਦੇ ਦੌਰਾਨ ਜਿਹੜੇ ਅਜੇ ਤੱਕ ਪੰਜ ਘਰ ਜਿਹੜੇ ਅਸੀਂ ਆ ਸਮਰਾਲੇ ਵਗੈਰਾ ਸਰਚ ਕੀਤੇ ਆ। ਇਹ ਤੋਂ ਬਿਨਾਂ ਜਿਹੜੇ ਹੌਟ ਸਪੌਟ ਨੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਜਿਵੇਂ ਅਸੀਂ ਬੜੀਆਂ ਜੀ ਖੜੇ ਆ, ਇਹ ਵੀ ਲੋਕਲ ਇਲਾਕੇ ਵਿੱਚੋਂ ਇਨਫੋਰਮੇਸ਼ਨ ਆ ਰਹੀ ਸੀ ਨਸ਼ਾ ਵਗੈਰਾ ਜਿਹੜੇ ਲੈਣ ਵਾਲੇ ਆ ਉਹ ਇੱਥੇ ਵੀ ਬੈਠਦੇ ਆ। ਇਹ ਹੌਟ ਸਪੌਟ ਵੀ ਚੈੱਕ ਕਰ ਰਹੇ ਆ। ਸਰਚ ਅਭਿਆਨ ਸਾਡਾ ਜਾਰੀ ਹੈ। ਜਿਹੜੀ ਵੀ ਆਊਟਕਮ ਜਿਹੜੀ ਆਊਗੀ, ਜਿਹੜੇ ਬੰਦੇ ਕਹਿੰਦੇ ਵੀ ਛੱਡਿਆ ਉਹਨਾਂ ਦਾ ਡੋਪ ਟੈਸਟ ਕਰਾ ਰਹੇ ਆ। ਉਹ ਤੋਂ ਬਾਅਦ ਜੇ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਸਰ, ਕੱਲਾ Samrala ਸ਼ਹਿਰ ਦੇ ਵਿੱਚ ਵਿੱਚ ਕੀਤਾ ਜੀ?
ਇਹ Samrala ਸ਼ਹਿਰ ਤੇ ਮਾਛੀਵਾੜਾ ਸ਼ਹਿਰ ਸਾਡਾ ਚੱਲ
ਸਰ, ਕੁਝ ਬਰਾਮਦ ਹੋਇਆ ਜੀ?
ਨਹੀਂ, ਹਜੇ ਸਾਡੇ ਚੱਲ ਰਹੀ ਹੈ। ਜਿਹੜੀ ਬਰਾਮਦਗੀ ਹੋਊਗੀ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਬਾਅਦ 'ਚ।
ਇਹ ਨਾ ਜੀ ਜਿਹੜਾ ਕਾਸੋ ਆਪਰੇਸ਼ਨ ਹੈ, ਜਿਵੇਂ ਪਹਿਲਾਂ ਵੀ ਹਫਤੇ ਜਿਹੜਾ ਇੱਕ ਦੋ ਤਿੰਨ ਵਾਰੀ ਸਾਡਾ ਚੱਲਦਾ ਹੀ ਹੈ, ਇਹ ਸਮਰਾਲੇ ਦੇ ਮਾਛੀਵਾੜੇ ਸਾਡੇ ਜਿਹੜਾ ਮਾਨਯੋਗ ਸਾਡੇ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਚਲਾਇਆ ਜਾ ਰਿਹਾ ਹੈ। ਸਰਚ ਅਭਿਆਨ ਦੇ ਦੌਰਾਨ ਜਿਹੜੇ ਅਜੇ ਤੱਕ ਪੰਜ ਘਰ ਜਿਹੜੇ ਅਸੀਂ ਆ ਸਮਰਾਲੇ ਵਗੈਰਾ ਸਰਚ ਕੀਤੇ ਆ। ਇਹ ਤੋਂ ਬਿਨਾਂ ਜਿਹੜੇ ਹੌਟ ਸਪੌਟ ਨੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਜਿਵੇਂ ਅਸੀਂ ਬੜੀਆਂ ਜੀ ਖੜੇ ਆ, ਇਹ ਵੀ ਲੋਕਲ ਇਲਾਕੇ ਵਿੱਚੋਂ ਇਨਫੋਰਮੇਸ਼ਨ ਆ ਰਹੀ ਸੀ ਨਸ਼ਾ ਵਗੈਰਾ ਜਿਹੜੇ ਲੈਣ ਵਾਲੇ ਆ ਉਹ ਇੱਥੇ ਵੀ ਬੈਠਦੇ ਆ। ਇਹ ਹੌਟ ਸਪੌਟ ਵੀ ਚੈੱਕ ਕਰ ਰਹੇ ਆ। ਸਰਚ ਅਭਿਆਨ ਸਾਡਾ ਜਾਰੀ ਹੈ। ਜਿਹੜੀ ਵੀ ਆਊਟਕਮ ਜਿਹੜੀ ਆਊਗੀ, ਜਿਹੜੇ ਬੰਦੇ ਕਹਿੰਦੇ ਵੀ ਛੱਡਿਆ, ਉਹਨਾਂ ਦਾ ਡੋਪ ਟੈਸਟ ਕਰਾ ਰਹੇ ਆ। ਉਹ ਤੋਂ ਬਾਅਦ ਜੇ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਅ, ਸਰ, ਕੱਲਾ Samrala ਸ਼ਹਿਰ ਦੇ ਵਿੱਚ ਵਿੱਚ ਕੀਤਾ ਜੀ?
ਇਹ Samrala ਸ਼ਹਿਰ ਤੇ ਮਾਛੀਵਾੜਾ ਸ਼ਹਿਰ ਸਾਡਾ ਚੱਲ
ਸਰ, ਕੁਝ ਬਰਾਮਦ ਹੋਇਆ ਜੀ?
ਨਹੀਂ, ਹਜੇ ਸਾਡੀ ਚੱਲ ਰਹੀ ਹੈ। ਜਿਹੜੀ ਬਰਾਮਦਗੀ ਹੋਊਗੀ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਬਾਅਦ 'ਚ।